ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੈ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬਹੂੰ ਨਾ ਛਾਡੈ ਖੇਤ। ਹੱਕ ਅਤੇ ਸੱਚ ਲਈ ਲੜਨ ਵਾਲੇ ਸੂਰਮਿਆਂ ਦੇ ਘਰੇ ਮੈਂ ਬੈਠਾ। ਨਵਦੀਪ ਸਾਡਾ ਵਾਟਰ ਕੈਨਨ ਵਾਲਾ, ਜਿਹਦੇ 'ਚ ਭਗਤ ਸਿੰਘ ਦੀ ਸਾਨੂੰ ਝਲਕ ਪੈਂਦੀ ਹੈ, ਜਿਨ੍ਹਾਂ ਨੇ ਕਿਸਾਨੀ ਲਈ ਆਪਣੀ ਜਾਨ ਤੱਕ ਦਾਅ ਤੇ ਲਾਤੀ। 2 ਮਹੀਨੇ ਤੋਂ ਜਿਨ੍ਹਾਂ ਨੂੰ ਸਰਕਾਰਾਂ ਨੇ ਜੇਲ੍ਹ ਦੇ ਵਿੱਚ ਪਾ ਕੇ ਰੱਖਿਆ ਹੋਇਆ ਹੈ, ਮੈਂ ਉਸ ਪਰਿਵਾਰ ਦੇ ਵਿੱਚ ਬੈਠਾ। ਇਹ ਉਹ ਕੁੱਖ ਹੈ ਜਿਹਨੇ ਉਹਨਾਂ ਨੂੰ, ਸੂਰਮੇ ਨੂੰ ਜਨਮ ਦਿੱਤਾ ਹੈ। ਆਂਟੀ ਜੀ ਉਹਨਾਂ ਦੇ ਘਰੇ ਬੈਠਾ, ਨਵਦੀਪ ਉਹਨਾਂ ਦੇ, ਇੱਧਰ ਉਹਨਾਂ ਦੇ ਫਾਦਰ ਸਾਹਿਬ ਜੈ ਸਿੰਘ ਜਲਵੇੜਾ ਜੀ, ਜਲਵੇੜੇ ਪਿੰਡ ਦੇ ਵਿੱਚ ਆਪਾਂ ਅੰਬਾਲੇ ਦੇ ਅੰਦਰ ਬੈਠੇ ਹਾਂ। ਤੇ ਅੱਜ ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਹੈ ਔਰ ਆਪਾਂ ਸਪੋਰਟ ਕਰਨ ਆਏ ਹਾਂ, ਕਿਉਂਕਿ ਨਵਦੀਪ ਵੀਰਾ ਜੇਲ੍ਹ ਦੇ ਵਿੱਚ ਹੈ। ਉਹਨਾਂ ਨੂੰ ਛਡਾਉਣ ਦੇ ਲਈ 17 ਅਤੇ 18 ਤਰੀਕ ਨੂੰ ਅੰਬਾਲੇ ਦੀ ਅਨਾਜ ਮੰਡੀ ਦੇ ਵਿੱਚ ਵੱਡਾ ਇਕੱਠ ਰੱਖਿਆ ਗਿਆ ਹੈ। ਸਾਰੇ ਹੁੰਮ ਹੁਮਾ ਕੇ ਪਹੁੰਚੋ। ਔਰ ਸਭ ਤੋਂ ਵੱਡੀ ਗੱਲ ਹੈ, ਇਹਨਾਂ ਦੇ ਹੌਸਲੇ ਬੁਲੰਦ ਹੈ, ਚੜ੍ਹਦੀ ਕਲਾ 'ਚ ਨੇ। ਬੜੀ ਖੁਸ਼ੀ ਇੱਥੇ ਹੋ ਰਹੀ ਹੈ। ਆਪਾਂ ਹਮੇਸ਼ਾ ਤੋਂ ਇਸ ਪਰਿਵਾਰ ਦੇ ਨਾਲ ਖੜ੍ਹੇ ਹਾਂ ਔਰ ਤੁਹਾਨੂੰ ਸਾਰਿਆਂ ਨੂੰ ਵੀ ਅਪੀਲ ਕਰਦਾ, ਜਿਹੜਾ ਹੱਕ ਸੱਚ ਲਈ, ਇਨਸਾਨੀਅਤ ਲਈ ਕੁਝ ਕਰਦਾ ਹੈ, ਸਾਰੇ ਉਹਨੂੰ ਸਪੋਰਟ ਕਰਿਆ ਕਰੋ। ਤੇ ਜਲਬੇੜਾ ਸਾਹਿਬ, ਕੀ ਕਹਿਣਾ ਚਾਹੋਗੇ ਤੁਸੀਂ?
ਚੜ੍ਹਦੀ ਕਲਾ ਹੈ और ਨਵਦੀਪ ਵੀ ਚੜ੍ਹਦੀ ਕਲਾ ਮਾ ਆ, कोई डरने वाली तो बात ही नहीं है। और ये फिर मैं कहना चाहूँ सारे ਨੌਜਵਾਨਾਂ ਨੂੰ, शायद फिर ਸਰਕਾਰ ਤੁਹਾਨੂੰ ਡਰਾਣੇ की कोशिश करेगी और ਆਪਾਂ ਨੇ ਡਰਨਾ ਨਹੀਂ ਹੈ। ਹੌਸਲੇ ਗੈਲ 17 18 ਤਰੀਕ ਨੂੰ ਅੰਬਾਲਾ 17 ਨੂੰ ਆਣਾ ਆ, ਅਨਾਜ ਮੰਡੀ ਮੈਂ ਇਕੱਠ ਕਰਨਾ ਆ, ਫਿਰ ਆਪਾਂ ਨੇ ਐਸਪੀ ਦਫ਼ਤਰ ਜਾਣਾ ਆ, ਫਿਰ ਵਹੀਂ ਰਾਤ ਰਹਿਣਾ ਆ, ਅਗਲਾ ਫਿਰ ਸਾਰਾ ਦਿਨ ਆ, ਫਿਰ ਸਾਰੀ ਰਾਤ ਆ। ਇਸੇ ਆਪਾਂ ਐਨ ਹੁੰਮ ਹੁਮਾ ਕੇ ਵਹਾਂ ਜਾਣਾ ਆ और आपने ਸਪੋਰਟ ਕਰਨਾ ਆ। ਕੋਈ ਦਿੱਕਤ ਨਹੀਂ ਹੈ ਨਵਦੀਪ ਵਾਲੀ, ਆ ਜਾਏਗਾ ਨਵਦੀਪ। ਆਪਾਂ ਨੇ ਉਹ ਵੀ ਲੜਾਈ ਲੜਨੀ ਆ, ਜੌਨ ਸੇ ਨੌਜਵਾਨ ਹਮਾਰੇ ਯਹਾਂ ਆਪਣੀ ਅੱਖਾਂ ਗਵਾ ਗਏ, ਆਪਣੀ ਬਾਹਾਂ ਗਵਾ ਗਏ ਔਰ ਜਾਨਾਂ ਤੱਕ ਦੇ ਗਏ। ਹਮਨੇ ਲੜਾਈ ਉਹ ਵੀ ਲੜਨੀ ਆ। ਚੜ੍ਹਦੀ ਕਲਾ ਮਾ ਆ, ਪਹਿਲਾਂ ਵੀ ਚੜ੍ਹਦੀ ਕਲਾ ਮਾ ਤੇ, ਅੱਗੇ ਵੀ ਚੜ੍ਹਦੀ ਕਲਾ ਮਾ ਰਹਾਂਗੇ।
ਦੇਖੋ ਜੀ ਤੁਸੀਂ, ਇਹਨਾਂ ਦੇ ਹੌਸਲੇ ਬਿਲਕੁਲ ਬੁਲੰਦ ਨੇ ਔਰ ਜਿਹਨੇ ਵੀ ਇਨਸਾਨੀਅਤ ਲਈ, ਕਿਸਾਨੀ ਲਈ, ਜਿਹਨੇ ਕੋਈ ਵੀ ਪ੍ਰੋਬਲਮ ਹੈ ਪਰਿਵਾਰ ਨੂੰ, ਆਪਾਂ ਸਾਰੇ ਉਹਨਾਂ ਦੇ ਨਾਲ ਖੜ੍ਹੇ ਹਾਂ। ਆਂਟੀ ਜੀ, ਕੀ ਕਹਿਣਾ ਚਾਹੋਗੇ ਤੁਸੀਂ? ਹਾਂਜੀ ਮਾਤਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਹੀ ਕਹਾਂ ਜੀ, ਸਾਰੇ ਇਕੱਠੇ ਹੋ ਕੇ ਆਇਓ 17 ਤਰੀਕ ਨੂੰ ਆਪ।
ਹਾਂਜੀ, ਉਧਰ ਕੈਮਰੇ ਤੇ ਕਹਿ ਦਿਓ। ਮਾਤਾ ਜੀ ਸਾਡੇ ਇੱਕ ਬਹੁਤ ਹੀ ਅੱਛੀ ਰੂਹ, ਜਿਨ੍ਹਾਂ ਨੂੰ ਮਿਲ ਕੇ ਬੜਾ ਸਕੂਨ ਸਾਨੂੰ ਮਿਲ ਰਿਹਾ। ਆਪਾਂ ਤਾਂ ਹਮੇਸ਼ਾ ਮਿਲਦੇ ਰਹਿੰਦੇ ਹਾਂ ਔਰ ਇਹ ਪਰਿਵਾਰ ਚੜ੍ਹਦੀ ਕਲਾ 'ਚ ਹੈ। ਸਾਰੇ 17 18 ਤਰੀਕ ਨੂੰ ਨਵਦੀਪ ਵੀਰੇ ਨੂੰ ਜੇਲ੍ਹ ਤੋਂ ਬਾਹਰ ਕਢਾਉਣ ਲਈ ਹੁੰਮ ਹੁਮਾ ਕੇ ਪਹੁੰਚੋ। Thank you so much.